ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਭੈਣਾਂ ਨੂੰ ਬਹੁਤ ਵੇਟ ਸੀ ਕਿ ਬੱਚਿਆਂ ਦੇ ਨਾਈਟ ਸੂਟ ਜਿਹੜੇ ਤੁਸੀਂ ਲੈ ਕੇ ਆਓ। ਦੇਖੋ, ਆਪਾਂ ਬੱਚਿਆਂ ਦੇ ਨਾਈਟ ਸੂਟ ਲੈ ਕੇ ਆਏ ਆ, ਜਿਨ੍ਹਾਂ ਦਾ ਪ੍ਰਾਈਸ ਬਹੁਤ ਹੀ ਜੈਨੂਅਨ ਆ, ਓਨਲੀ ਇੱਕ ਸੌ ਪੰਜਾਹ, ਡੇਢ ਸੌ ਰੁਪਏ। ਦੇਖੋ ਜੀ, ਫਰ ਵਾਲੇ ਨਾਈਟ ਸੂਟ ਰਹਿਣਗੇ, ਕੁਆਲਿਟੀ ਇਹਨਾਂ ਦੀ ਬਹੁਤ ਵਧੀਆ। ਤੇ ਹੁਣ ਆਪਾਂ ਤੁਹਾਨੂੰ ਅੱਗੇ ਇਹਦੇ ਵਿੱਚ ਕਲਰ ਤੇ ਡਿਜ਼ਾਈਨ ਦਿਖਾਉਂਦੇ ਆ। ਸਾਈਜ਼ ਆਪਣੇ ਕੋਲੇ ਤੀਹ, ਬੱਤੀ, ਚੌਂਤੀ ਇਹ ਵਾਲੇ ਹੀ ਨੇ ਜੀ ਬਣ ਕੇ ਆਏ ਹਜੇ, ਤੇ ਦਿਖਾਉਂਦੇ ਤੁਹਾਨੂੰ। ਹਾਂਜੀ, ਆਹ ਵਾਲਾ ਹੈਗਾ ਨੈਕਸਟ ਕਲਰ। ਹਾਂਜੀ, ਆਹ ਵਾਲਾ ਹੈਗਾ ਨੈਕਸਟ ਡਿਜ਼ਾਈਨ। ਜੀ, ਆਹ ਵਾਲਾ ਹੈਗਾ ਚੌਂਤੀ ਨੰਬਰ। ਹਾਂਜੀ, ਆਹ ਵਾਲਾ ਹੈਗਾ ਨੈਕਸਟ ਕਲਰ। ਹਾਂਜੀ, ਆਹ ਹੈਗਾ ਛੱਤੀ ਨੰਬਰ। ਇਹਦਾ ਜਿਹੜਾ ਤੁਹਾਨੂੰ ਪ੍ਰਾਈਸ ਪਏਗਾ ਇੱਕ ਸੌ ਸੱਤਰ ਰੁਪਏ। ਤੇ ਜਿਹੜੇ ਜਿਹੜੇ ਤੁਹਾਨੂੰ ਕਲਰ ਆਪਾਂ ਦਿਖਾਏ ਨੇ, ਤੁਸੀਂ ਕੋਈ ਵੀ ਕਲਰ ਦਾ ਆਪਣੇ ਸਾਈਜ਼ ਦਾ ਨਾਈਟ ਸੂਟ ਇਹਨਾਂ ਵਿੱਚੋਂ ਤਿਆਰ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਮੇਜ਼ਰਮੈਂਟ ਸਾਨੂੰ ਦੱਸ ਸਕਦੇ ਹੋ। ਤੇ ਜਾਂ ਤੁਸੀਂ ਆਪਣੇ ਬੱਚੇ ਦਾ ਨਾਈਟ ਸੂਟ ਕਿਸੇ ਵੀ ਤਰ੍ਹਾਂ ਦਾ ਬਣਵਾਉਣਾ ਚਾਹੁੰਦੇ ਹੋ ਇਸ ਵਾਲੇ ਫੈਬਰਿਕ ਦੇ ਵਿੱਚ, ਤਾਂ ਬਣ ਜਾਏਗਾ ਜੀ। ਸ਼ਿਪਿੰਗ ਹੈ ਜਿਹੜੀ ਐਕਸਟਰਾ ਹੋਏਗੀ। ਜਲਦੀ ਜਲਦੀ ਆਰਡਰ ਕਰੋ। ਵੀਡੀਓ ਦੇਖਣ ਲਈ ਧੰਨਵਾਦ।